ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਮੰਮਾ ਨੇ ਬਹੁਤ ਜ਼ਿਆਦਾ ਸੋਹਣੇ ਸਾਨੂੰ ਸੂਟ ਰੈਡੀ ਕਰਵਾ ਕੇ ਦਿੱਤੇ ਸੀ। ਫਸਟ ਮੈਂ ਆਪਣੀ ਸਿਸਟਰ ਦਾ ਦਿਖਾਵਾਂ। ਦੇਖੋ ਜੀ, ਮੇਰੀ ਸਿਸਟਰ ਨੇ, ਮੰਮਾ ਨੇ ਮਤਲਬ ਕਿ ਸਾਡੇ ਐਵੇਂ ਦੇ ਨੈਕ ਰੈਡੀ ਕਰਵਾਏ ਨੇ, ਤੁਸੀਂ ਦੇਖ ਸਕਦੇ ਹੋਗੇ। ਤੇ ਐਵੇਂ ਦੀ ਇੰਨੀ ਜ਼ਿਆਦਾ ਸੋਹਣੀ ਲੈਸ ਲਗਵਾਈ ਹੈ, ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਬਾਹਾਂ ਤੇ ਬਾਹਾਂ ਤੇ ਵੀ ਲੈਸ ਲਗਵਾਈ ਹੈ। ਤੇ ਤੁਸੀਂ ਸਲਵਾਰ ਜਿਹੜੀ ਹੈ ਸਿੰਪਲ ਆ, ਉਹ ਤੇ ਕੋਈ ਲੈਸ ਨਹੀਂ ਲਗਵਾਈ, ਦੇਖੋ ਜੀ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ
ਕਾਟਨ ਕੋਟੇ ਦਾ।
ਹਾਂਜੀ। ਤੇ ਹਾਂਜੀ, ਹੁਣ ਮੇਰਾ ਸੂਟ, ਆਹ ਵਾਲੇ ਮੇਰੇ ਸੂਟ ਤੇ ਲਗਵਾਈ ਹੈ ਲੈਸ ਬਾਹਾਂ ਤੇ, ਦੇਖ ਸਕਦੇ ਹੋ। ਤੇ ਮੇਰੇ ਨੱਕ ਦੀ ਡਿਜ਼ਾਈਨਿੰਗ ਵੀ ਐਵੇਂ ਹੀ ਆ ਜਿਵੇਂ ਮੇਰੀ ਸਿਸਟਰ ਦੇ ਆ। ਤੇ ਆਹ ਵਾਲੀ ਮੰਮਾ ਨੇ ਲਗਵਾਈ ਆ ਕਾਟਨ ਕੋਟੇ ਦੀ, ਕੀ ਕਹਿੰਦੇ ਹੁੰਦੇ ਆ, ਹਾਂ ਚੁੰਨੀ।
ਚੁੰਨੀ।
ਤੇ ਇੱਥੇ ਕਮੀਜ਼ ਤੇ ਵੀ ਇਹਨਾਂ ਨੇ ਐਵੇਂ ਫਿਨਿਸ਼ਿੰਗ ਦਿੱਤੀ ਹੈ ਤੇ ਸਲਵਾਰ ਸਿੰਪਲ ਆ। ਤੇ ਤੁਸੀਂ ਵੀ ਕਰਵਾ ਸਕਦੇ ਹੋਗੇ ਆਪਣੇ ਬੱਚੇ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਜਿਸ ਤਰ੍ਹਾਂ ਇਹਨਾਂ ਨੇ ਸੂਟ ਪਾਏ ਹੋਏ ਨੇਗੇ ਮੇਰੀਆਂ ਬੇਟੀਆਂ ਨੇ, ਤੁਸੀਂ ਉਸ ਤਰ੍ਹਾਂ ਆਪਣੇ ਬੱਚਿਆਂ ਦੇ ਸੂਟ ਰੈਡੀ ਕਰਵਾ ਸਕਦੇ ਹੋਗੇ। ਬਿਲਕੁਲ ਸੇਮ ਸਟੱਫ ਤਾਂ ਨਹੀਂ ਮਿਲਣਾ ਹੈਗਾ, ਕਿਉਂਕਿ ਅਸੀਂ ਵੀ ਅਲੱਗ ਥੋੜ੍ਹੇ ਥੋੜ੍ਹੇ ਹਨਾ ਪੀਸਿਸ ਬੱਚਿਆਂ ਲਈ ਹਨਾ, ਤੁਸੀਂ ਸਮਝ ਸਕਦੇ ਹੋਗੇ, ਉਸ ਤਰ੍ਹਾਂ ਹਨਾ ਪਏ ਪਏ ਸੀਗੇ ਆਪਣੇ ਕੋਲੇ, ਆਪਾਂ ਉਸ ਤੇ ਇਹਨਾਂ ਦੇ ਸੂਟ ਰੈਡੀ ਕਰਤੇ। ਤੇ ਅਸੀਂ ਆਪਣੇ ਅਕੋਰਡਿੰਗ ਹਨਾ ਬੱਚਿਆਂ ਦੇ ਸੂਟ ਰੈਡੀ ਕਰਵਾ ਸਕਦੇ, ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ। ਜਿਹੜੇ ਇਹਨਾਂ ਨੇ ਸੂਟ ਪਾਏ ਨੇਗੇ, ਇਹ ਪਿਓਰ ਕਾਟਨ ਦੇ ਸੂਟ ਨੇਗੇ, ਵਿਦਆਊਟ ਲਾਈਨਿੰਗ ਸਟਿਚ ਹੋਏ ਨੇਗੇ। ਬਹੁਤ ਕੰਫਰਟੇਬਲ ਸਟੱਫ ਹੈਗਾ ਤੇ ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋਗੇ। ਜਿਸ ਤਰ੍ਹਾਂ ਹਨਾ ਵੀ ਬੱਚਿਆਂ ਦੇ ਸੂਟ ਨੇਗੇ, ਆਪਾਂ ਬਾਹਲਾ ਸਿੰਪਲ ਨਹੀਂ ਕੀਤੇ ਹੈਗੇ ਤੇ ਸਿੰਪਲ ਸੋਬਰ। ਤੇ ਇਹਦੇ ਬੈਕ ਤੇ ਵੀ ਆਪਾਂ ਜਿਹੜੀ ਹੈਗੀ ਲੇਸ ਲਗਾਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਦੁਪੱਟਾ ਆਪਾਂ ਰੱਖਿਆ ਹੈਗਾ ਕਾਟਨ ਕੋਟੇ ਦਾ।
ਤੇ ਬੈਕ ਤੇ ਜ਼ਿਪ ਵੀ ਲਗਾਈ ਹੈਗੀ।
ਹਾਂਜੀ, ਜਿੱਪ ਲਗਾਈ ਹੈਗੀ। ਤੇ ਨੈਕ ਵਗੈਰਾ ਬਿਲਕੁਲ ਵੀ ਦੇਖੋ, ਜਿਸ ਤਰ੍ਹਾਂ ਬੱਚੇ ਦਾ ਸੂਟ ਸੀਗਾ ਹਨਾ, ਬਿਲਕੁਲ ਵੀ ਨਹੀਂ ਗਿਰਦਾ ਹੈਗਾ ਕਿਸੇ ਵੀ ਸਾਈਡ ਤੋਂ। ਤੇ ਬਸ ਸਟਿਚਿੰਗ ਸਹੀ ਹੋਣੀ ਚਾਹੀਦੀ ਹੈ ਕਿ। ਤੇ ਨੈਕ ਵੀ ਦੇਖੋ, ਸ਼ੇਪ ਆਪਾਂ ਕਿੰਨੀ ਜ਼ਿਆਦਾ ਸੋਹਣੀ ਦਿੱਤੀ ਹੈਗੀ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਇਸ ਤਰ੍ਹਾਂ ਸੋਹਣੇ ਸੋਹਣੇ ਸੂਟ। ਇਹਦਾ ਵੀ ਦੇਖੋ ਨੈਕ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਲੇਸ ਆਪਾਂ ਔਰਗੈਂਜ਼ਾ ਦੀ ਰੱਖੀ ਹੈਗੀ ਬਾਜੂ ਤੇ। ਦੇਖੋ, ਇਸ ਤਰ੍ਹਾਂ ਆਪਾਂ ਉੱਪਰ ਲੈਸ ਨਹੀਂ ਲਗਾਈ, ਥੋੜੀ ਜਿਹੀ ਨੀਚੇ ਲਗਾਈ ਹੈਗੀ ਤਾਂ ਕਿ ਸੋਹਣੀ ਲੱਗੇ। ਤੇ ਨਾਲ ਹੈਗਾ ਕਾਟਨ ਕੋਟੇ ਦਾ ਦੁਪੱਟਾ ਰੈੱਡ ਕਲਰ ਦਾ। ਮੈਂ ਇਹਦੇ ਨਾਲ ਥੋੜੀ ਜਿਹੀ ਸਾਨੂੰ ਜਲਦੀ ਸੀਗੀ, ਇਹ ਤੇ ਲੈਸ ਵੀ ਲਗਵਾਉਣੀ ਹੈਗੀ। ਜਿਸ ਤਰ੍ਹਾਂ ਦੇ ਇਹਨਾਂ ਦੇ ਸੂਟਾਂ ਤੇ ਲੇਸਾਂ ਲੱਗੀਆਂ ਨਾ, ਸੇਮ ਚੁੰਨੀਆਂ ਤੇ ਵੀ ਲਗਾਉਣੀਆਂ ਨੇਗੀਆਂ। ਤੇ ਇਹਨਾਂ ਦੇ ਹੋਰ ਵੀ ਸੂਟ ਰੈਡੀ ਹੋ ਰਹੇ ਨੇਗੇ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਜਿਹੜਾ ਮੈਂ ਸੂਟ ਪਾਇਆ ਹੋਇਆਗਾ, ਵੀਅਰ ਕੀਤਾ ਹੋਇਆਗਾ, ਮੇਰੇ ਤਾਂ ਜਾਰਜਟ ਦਾ ਪਾਇਆ ਹੋਇਆ ਜੀ ਸੂਟ। ਤੁਸੀਂ ਜੇ ਇਹਦੇ ਨਾਲ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਆਪਾਂ ਦੇਖੋ ਕਿੰਨੀ ਜ਼ਿਆਦਾ ਸੋਹਣੀ ਲੈਸ ਲਗਾਈ ਹੈਗੀ ਔਰਗੈਂਜ਼ਾ ਦੀ ਬਾਜੂ ਤੇ।
ਤੇ ਨੈਕ ਦਾ ਡਿਜ਼ਾਈਨ ਆਪਾਂ ਪਿੰਟੈਕਸ ਪਾ ਕੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਹੈਗਾ। ਤੇ ਘੇਰੇ ਤੇ ਵੀ ਆਪਾਂ ਲਗਾਈ ਹੈਗੀ ਲੈਸ ਇਸ ਤਰ੍ਹਾਂ ਦੀ ਹੀ। ਬਾਕੀ ਸਾਰਾ ਸੂਟ ਆਲ ਓਵਰ ਹੈਗਾ ਸਿੰਪਲ। ਨਾਲ ਆਪਾਂ ਰੱਖਿਆ ਹੈਗਾ ਪੇਪਰ ਸਿਲਕ ਦਾ ਦੁਪੱਟਾ। ਫਿਲਹਾਲ ਆਪਾਂ ਲੈਸ ਵਗੈਰਾ ਨਹੀਂ ਲਗਾਈ ਹੈਗੀ ਹਜੇ, ਤੇ ਜਦੋਂ ਲਗਾ ਲਈ ਆਪਾਂ ਤੁਹਾਡੇ ਨਾਲ ਦੁਬਾਰਾ ਸ਼ੇਅਰ ਕਰ ਦਾਂਗੇ। ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਂਗੀ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਮਲਬੂ ਸਿਲਕ ਦੇ ਸੂਟ ਨੇਗੇ। ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਇੱਧਰ ਆਪਣੇ ਸਿਲਾਈ ਕੀਤੇ ਹੋਏ ਸੂਟ ਪਏ ਨੇਗੇ। ਇਹ ਕਾਟਨ ਦਾ ਸੀਗਾ ਸੂਟ। ਦੇਖੋ, ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦੂੰਗੀ, ਬਾਕੀ ਸੂਟ ਹਨਾ ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ।
ਹਾਂਜੀ,
ਇਹ ਮਲਬੂ ਸਿਲਕ ਮਸਲੀਨ ਦੇ ਸੂਟ ਹੁੰਦੇ ਨੇਗੇ। ਦੇਖੋ, ਰੈੱਡ ਕਲਰ ਦਾ ਸੂਟ ਹੈ, ਲਾਈਨਿੰਗ ਲੱਗੂਗੀ ਫੁੱਲ ਸੂਟ ਤੇ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ।
ਤੁਸੀਂ ਸੇਮ ਮਦਰ ਡਾਟਰ ਦਾ ਕੰਬੀਨੇਸ਼ਨ ਬਣਾ ਸਕਦੇ ਹੋਗੇ ਸੂਟ ਤੇ। ਤੇ ਅਸੀਂ ਵੀ ਕਈ ਸੂਟ ਸੇਮ ਸੇਮ ਬਣਾ ਲੈਂਦੇ ਹੁੰਦੇ ਹੈਗੇ, ਪਰ ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕੋਈ ਵੀ ਅੱਗੇ ਹੋਰ ਰੈਡੀ ਕੀਤਾ। ਇਹਨਾਂ ਦੀਆਂ ਹੈਂਡ ਵਰਕ ਦੀਆਂ ਡਰੈਸਿਸ ਵਗੈਰਾ ਵੀ ਬਣੀਆਂ ਹੋਈਆਂ ਨੇ। ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਹੈਂਡ ਵਰਕ ਦੇ ਸੂਟ, ਕੋਈ ਵੀ ਤੁਹਾਡੇ ਮਤਲਬ ਵਿਆਹ ਹੈਗਾ ਤਾਂ ਆਪਣਾ ਤੁਸੀਂ ਹੁਣ ਆਰਡਰ ਦੇ ਦਿਓ, ਤਾਂ ਫਿਰ ਅੱਗੇ ਹੁਣ ਸੀਜ਼ਨ ਚੱਲ ਪਊਗਾ ਨਾ, ਫਿਰ ਟਾਈਮ ਤੇ ਸੂਟ ਨਹੀਂ ਮਿਲਣੇ।
ਤੁਸੀਂ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋਗੇ, ਮਲਬੂ ਸਿਲਕ ਹੀ ਹੈ ਐਸਕੇ ਦੀ।
ਦੇਖੋ, ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ।
ਦੇਖੋ ਜੀ,
ਇਹਦੇ ਵਿੱਚ ਕਲਰ ਹੈਗੇ ਨੇਗੇ ਆਪਣੇ ਕੋਲੇ। ਦੇਖੋ ਆਹ ਕਿੰਨਾ ਜ਼ਿਆਦਾ ਸੋਹਣਾ, ਹਾਂ ਫਰੋਜ਼ੀ ਕਲਰ ਹੈਗਾ ਤੇ ਨਾਲ ਹੈਗਾ ਗਾ ਮਸਟਰਡ।
ਫਰੋਜ਼ੀ।
ਇਹਦੇ ਨਾਲ ਜਿਹੜੇ ਦੁਪੱਟੇ ਨੇ ਉਹ ਮਸਲੀਨ ਦੇ ਲੱਗਣਗੇ, ਫੁੱਲ ਪਿਓਰ ਦੇ ਵਿੱਚ ਲਗਾ ਲਓ ਤੁਸੀਂ, ਸੈਮੀ ਦੇ ਵਿੱਚ ਲਗਾ ਲਓ, ਜਿੱਦਾਂ ਤੁਹਾਡੀ ਚੁਆਇਸ ਹੈਗੀ ਉਸ ਤਰ੍ਹਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਵਰਕ ਵਗੈਰਾ ਕਰਾਉਣਾ, ਜਿੱਦਾਂ ਇਹ ਫਲਾਰ ਨੇ ਨਾ, ਉਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਪੈ ਵਰਕ ਹੋ ਜਾਊਗਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਜਦੋਂ ਤੁਸੀਂ ਵਰਕ ਲਈ ਸੂਟ ਦਿੰਦੇ ਹੁੰਦੇ ਹੋ, ਮੈਨੂੰ ਇੱਕ ਚੀਜ਼ ਦੱਸ ਦਿਆ ਕਰੋ ਵੀ ਦੀਦੀ ਸਾਡੀ ਸਟ੍ਰੇਟ ਸਲਵਾਰ ਬਣਾਉਣੀ ਆ ਜਾਂ ਪਟਿਆਲਾ, ਉਸ ਅਕੋਰਡਿੰਗ ਵਰਕ ਹੋਊਗਾ ਤੇ ਉਸ ਅਕੋਰਡਿੰਗ ਫਿਰ ਸਲਵਾਰ ਬਣਦੀ ਆ ਨਾ। ਕਈ ਵਾਰ ਅਸੀਂ ਸਟ੍ਰੇਟ ਕਰ ਦਿੰਦੇ ਹਾਂ, ਫਿਰ ਕਹਿ ਦਿੰਦੇ ਅਸੀਂ ਨਹੀਂ ਦੂਜੀ ਸਲਵਾਰ ਪਾਉਣੀ ਸੀਗੀ, ਤਾਂ ਕਰਕੇ ਬਸ ਤੁਸੀਂ ਪਹਿਲਾਂ ਹੀ ਆਪਣਾ ਦੱਸ ਦਿਆ ਕਰੋ। ਦੇਖੋ, ਸਕਰੀਨਸ਼ਾਟ ਲੈ ਲਓ ਜੀ ਕਲਰਾਂ ਦੇ ਹਨਾ। ਤੇ ਮਸਟਰਡ ਕਲਰ ਹੈ, ਫਰੋਜ਼ੀ ਕਲਰ ਹੈਗਾ, ਰੈੱਡ ਕਲਰ ਹੈ, ਕਲਰ ਸਾਰੇ ਸੋਹਣੇ ਨੇ। ਤਿੰਨ ਤਿੰਨ ਪਤਾ ਨਹੀਂ ਦੋ ਦੋ ਸੂਟ ਨੇਗੇ, ਮੈਂ ਤੁਹਾਨੂੰ ਦੱਸ ਦਿੰਨੀ ਆ। ਇਹਨਾਂ ਦਾ ਪ੍ਰਾਈਸ ਹੈਗਾ ਗਾ ਸਾਢੇ ਅਠਾਰਾਂ ਸੌ ਹੈਗਾ, ਮੈਂ ਫੇਰ ਭੁੱਲ ਜੂੰਗੀ। ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ ਇਹਨਾਂ ਦਾ। ਤੇ ਮੈਂ ਤੁਹਾਨੂੰ ਚੈੱਕ ਕਰਕੇ ਦੱਸ ਦਿੰਨੀ ਆ ਵੀ ਕਿੰਨੇ ਕਿੰਨੇ ਸੂਟ ਨੇਗੇ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਇਹ ਰੈੱਡ ਕਲਰਸ ਹੈ
ਤੇ ਕੁਛ ਵੀ ਲਿਖਿਆ ਹੀ ਨਹੀਂ ਹੋਇਆ, ਇਹ ਲਿਖਿਆ ਹੁੰਦਾ ਪਿੰਕ।
ਤੇ ਮਸਟਰਡ ਕਲਰ ਵੀ ਹੈ ਇਸ ਦੇ ਵਿੱਚ ਤੇ ਇੱਕ ਫਰੋਜ਼ੀ ਕਲਰ ਵੀ ਹੈ। ਤੁਸੀਂ ਇਹ ਤੇ ਬਾਟਮ ਦੇ ਇਹਦੀ ਤੇ ਪੌਂਚਿਆਂ ਤੇ ਵਰਕ ਕਰਵਾ ਸਕਦੇ ਹੋਗੇ। ਤੁਹਾਡੀ ਚੋਇਸ ਹੈ, ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਜੋ ਵੀ ਤੁਹਾਨੂੰ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ।
ਹਾਂਜੀ, ਤੇ ਦੁਪੱਟਾ ਤੁਸੀਂ ਕਹੋਗੇ ਆਪਾਂ ਰੈਡੀ ਕਰਕੇ ਦੇ ਦਾਂਗੇ। ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਇੰਨਾ ਕੁ ਜ਼ਿਆਦਾ ਸੌਫਟ ਸਟੱਫ ਹੈਗਾ ਇਹ, ਤੇ ਕਾਫੀ ਸੂਟ ਇਹਦੇ ਸੇਲ ਹੁੰਦੇ ਨੇਗੇ, ਆਪਾਂ ਕੀਤੇ ਵੀ ਨੇ ਪਹਿਲਾਂ ਵੀ, ਪਰ ਹੁਣ ਇਹਨਾਂ ਦੇ ਵਿੱਚ ਨਿਊ ਪ੍ਰਿੰਟ ਆ ਗਿਆ, ਤਾਂ ਸਕਰੀਨਸ਼ਾਟ ਲੈ ਲਓ। ਤੇ ਮੈਂ ਇਹਨਾਂ ਦੇ ਹੋਰ ਵੀ ਤੁਹਾਨੂੰ ਸੂਟ ਦਿਖਾ ਦਿੰਨੀ ਹੈਗੀ। ਇੱਕ ਡਿਜ਼ਾਈਨਿੰਗ ਇਹਦੇ ਵਿੱਚ ਇਹ ਵਾਲੀ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ।
ਇਹ ਵੀ ਐਸਕੇ ਦਾ ਕੱਪੜਾ ਹੈ ਜੀ।
ਦੇਖੋ, ਮਾਰਕੀਟ ਦੇ ਵਿੱਚ ਵੀ ਸੇਮ ਪ੍ਰਾਈਸ ਹੈਗਾ ਇਹਨਾਂ ਦਾ, ਤੇ ਇੱਥੇ ਵੀ ਜੋ ਅਸੀਂ ਤੁਹਾਨੂੰ ਦੇ ਰਹੇ ਹਾਂ ਸੇਮ ਹੀ ਹੈਗਾ। ਦੇਖੋ, ਇਹਦੀ ਡਿਜ਼ਾਈਨਿੰਗ ਇਹ ਵਾਲੀ ਹੈ। ਇਹ ਡਿਜ਼ਾਈਨ ਤੇ ਵੀ ਬਹੁਤ ਸੋਹਣੇ ਸੂਟ ਰੈਡੀ ਹੁੰਦੇ ਨੇਗੇ। ਜੇ ਆਪਾਂ ਸ਼ੋਅ ਕੀਤਾ, ਇੱਕ ਅੱਧਾ ਰੈਡੀ ਕਰਕੇ ਦਿਖਾ ਦਾਂਗੇ ਤੁਹਾਨੂੰ।
ਦੇਖੋ ਜੀ,
ਇਹਦੇ ਨਾਲ ਹੈਗੀ ਹੈਗੀ ਮਹਿੰਦੀ ਬਾਟਮ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਲਰ ਹੈਗੇ ਨੇਗੇ ਇਹਦੇ ਵਿੱਚ ਕਾਫੀ। ਤੇ ਆਹ ਦੇਖੋ, ਇਹਦੇ ਵਿੱਚ ਰਾਣੀ ਕਲਰ ਹੈਗਾ ਇੱਕ ਬਹੁਤ। ਆਹ ਕਲਰ ਮੈਨੂੰ ਸਭ ਤੋਂ ਸੋਹਣਾ ਲੱਗਿਆ ਸੀਗਾ, ਕਿਉਂਕਿ ਮੈਨੂੰ ਥੋੜੇ ਜਿਹੇ ਡਾਰਕ ਕਲਰ ਪਸੰਦ ਨੇਗੇ। ਬਾਕੀ ਆਪੋ ਆਪਣੀ ਚੋਇਸ ਹੁੰਦੀ ਹੈ। ਦੇਖੋ, ਸੇਮ ਇਹਦੇ ਵਿੱਚ ਰਾਣੀ ਹੈਗਾ।
ਦੇਖ,
ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ ਇਹਨਾਂ ਦਾ। ਦੇਖੋ, ਇਹ ਦੋ ਤੋਂ ਜਾਂ ਤਿੰਨ ਸੂਟ ਹੋਣਗੇ ਆਪਣੇ ਕੋਲੇ, ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਦੇ ਦਿਓ, ਫਿਰ ਇਹ ਮਿਲਣੇ ਨਹੀਂ ਹੈਗੇ। ਤੁਸੀਂ ਇਹਨਾਂ ਨੂੰ ਪਾਰਟੀ ਵੇਅਰ ਸੂਟ ਵੀ ਰੈਡੀ ਕਰਵਾ ਸਕਦੇ ਹੋਗੇ।
ਬਹੁਤ ਜ਼ਿਆਦਾ ਸੌਫਟ ਕੱਪੜਾ ਹੈ ਜੀ,
ਇਹਦੇ ਨਾਲ ਹੈਗੀ ਇਹ ਵਾਲੀ ਬਾਟਮ। ਕਈ ਵਾਰ ਤਾਂ ਸਾਡੀਆਂ ਬਾਟਮਾਂ ਹੀ ਚੇਂਜ ਹੋ ਜਾਂਦੀਆਂ ਨੇ, ਕਈ ਗਲਤ ਵੀ ਹੋ ਜਾਂਦੀਆਂ ਨੇ ਕਈ ਵਾਰ, ਇਗਨੋਰ ਕਰਿਓ ਕਿ ਇਕੱਠੇ ਹੁੰਦੇ ਨੇ ਨਾ ਰੋਲ ਵੀ, ਤਾਂ ਕਰਕੇ। ਹੁਣ ਤਾਂ ਸਹੀ ਨਹੀਂ ਗਿਆ, ਨਹੀਂ ਪਤਾ ਇਹਦੇ ਨਾਲ
ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ, ਤੁਸੀਂ ਚੈੱਕ ਕਰ ਸਕਦੇ ਹੋਗੇ ਸੂਟ ਸੇ।
ਨਹੀਂ ਸਹੀ ਨਹੀਂ ਗਿਆ। ਸਾਰਿਆਂ ਦੇ ਸਹੀ ਨੇ ਜੀ ਬਾਟਮਾਂ, ਤੁਸੀਂ ਚੈੱਕ ਕਰ ਸਕਦੇ ਹੋਗੇ। ਉਨੀ ਸਾਡੀਆਂ ਰੁਲੀਆਂ ਹੈਗੀਆਂ, ਪਹਿਲਾਂ ਰੁਲ ਗਈਆਂ ਸੀ ਇੱਕ ਦੀਆਂ, ਤੁਹਾਨੂੰ ਅਸੀਂ ਸਹੀ ਜੀ ਗੱਲ ਦੱਸਦੀ ਹਨਾ ਸ਼ਾਇਦ।
ਹਮ ਹਾਂਜੀ, ਇੱਕ ਰੁਲ ਗਈ ਸੀਗੀ ਬਾਟਮ। ਬਾਅਦ ਵਿੱਚ ਜਦੋਂ ਅਸੀਂ ਉਹ ਕੱਟਣਾ ਸੀ, ਉਦੋਂ ਸਾਨੂੰ ਪਤਾ ਲੱਗਿਆ ਇਹਦੀ ਬਾਟਮ ਕੱਟ ਹੈ ਇੱਕ,
ਦੇਖੋ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਣਾ ਮੈਸੇਜ ਕਰ ਦਿਓ। ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਸਾਢੇ ਅਠਾਰਾਂ ਸੌ।
ਕਿਉਂਕਿ ਕਈ ਬਾਟਮਾਂ ਉਹ ਉਹਦੇ ਪ੍ਰਿੰਟ ਦੂਸਰੇ ਪ੍ਰਿੰਟ ਦੇ ਵਿੱਚ ਵੀ ਮਿਲ ਜਾਂਦੀਆਂ ਹਨ।
ਜਿਹੜੇ ਇਹਦੇ ਨਾਲ ਦੁਪੱਟੇ ਨੇ ਜੀ ਮਸਲੀਨ ਦੇ ਲੱਗਣਗੇ, ਤੇ ਚੁੰਨੀਆਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਜੇ ਤੁਸੀਂ ਕਹੋਗੇ ਵੀ ਸਾਡਾ ਦੁਪੱਟਾ ਰੈਡੀ ਕਰਕੇ ਦੇ ਦਿਓ, ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਹਨਾ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਇਹ। ਚਾਹੇ ਜੀ ਤੁਸੀਂ ਪਾਕੇਟਾਂ ਵਾਲਾ ਸੂਟ ਬਣਵਾ ਲਓ ਇਹਨਾਂ ਨੂੰ, ਜਿੱਦਾਂ ਉਹ ਟ੍ਰੈਂਡਿੰਗ ਦੇ ਵਿੱਚ ਹੈਗਾ।
ਤੇ ਬਹੁਤ ਸਾਰੀਆਂ ਭੈਣਾਂ ਹਨਾ ਐਵੇਂ ਦੇ ਕਲਰ ਮੰਗਦੀਆਂ ਸੀ ਆਪਾਂ ਤੋਂ, ਤਾਂ ਤੁਸੀਂ ਲਾਈਟ ਲਾਈਟ ਜਿਹੇ ਕਲਰ ਹਨਾ ਸੋਹਣੇ ਸੋਹਣੇ ਨੇ, ਡਾਰਕ ਵਾਲੀਆਂ ਡਾਰਕ ਲੈ ਲਓ, ਤੇ ਸਾਰੇ ਹਰ ਤਰ੍ਹਾਂ ਦੇ ਕਲਰ ਅਵੇਲੇਬਲ ਨੇਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸਾਡੇ ਸੂਟ ਪਸੰਦ ਆਏ ਹੋਣਗੇ, ਜਿਹੜੇ ਅਸੀਂ ਵੀ ਪਾਏ ਹੋਏ ਨੇਗੇ ਸਾਡੇ ਵੀ ਪਸੰਦ ਆਏ ਹੋਣਗੇ। ਕਮੈਂਟ ਕਰਕੇ ਦੱਸ ਦਿਓ ਵੀ ਕਿਵੇਂ ਦੇ ਲੱਗੇ। ਤੁਹਾਨੂੰ ਸੂਟ ਪਸੰਦ ਆਏ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ, ਮੇਰੇ ਵਾਲੇ ਨਾਲ ਦੇ ਸੂਟ ਹੈਗੇ ਨੇ ਆਪਣੇ ਕੋਲੇ, ਤਾਂ ਤੁਸੀਂ ਲੈ ਸਕਦੇ ਹੋ। ਜਾਰਜੱਟ ਦਾ ਸੂਟ ਹੈਗਾ ਜਿਹੜਾ ਮੇਰੇ ਪਾਇਆ ਹੋਇਆ ਹੈਗਾ, ਤੇ ਇਹਨਾਂ ਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ ਜਾਰਜੱਟ ਦੇ ਸੂਟਸ ਦੀ, ਤਾਂ ਤੁਸੀਂ ਬਣਵਾ ਸਕਦੇ ਹੋ, ਸਟਿਚ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ। ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿਵੇਂ ਦੇ ਲੱਗੇ ਸੂਟ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।